ਆਓ ਜੀ, welcome. ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਠੀਕ ਠਾਕ ਹੋ? ਹਾਂਜੀ, ਜਿਹੜੀ ਆਪਾਂ ਬਣਾਈ ਹੈ ਕੋਠੀ ਮੱਤੀ, brick work ਹੋ ਗਿਆ ਇਹਦਾ ਸਾਰਾ ਕੰਪਲੀਟ। ਤੁਸੀਂ ਦੇਖ ਸਕਦੇ ਹੋ ਫਰੰਟ ਬਣ ਕੇ ਤਿਆਰ। ਅੱਜ ਤੁਹਾਨੂੰ ਅੰਦਰੋਂ ਵੀ ਦਿਖਾਉਂਦੇ ਆ ਫਿਟਿੰਗ ਵਗੈਰਾ ਜਿਹੜੀ ਸਾਰੀ ਟੂਟੀਆਂ ਦੀ, ਬਿਜਲੀ ਦੀ, ਵਾਟਰ ਸਪਲਾਈ ਤੇ ਇਲੈਕਟ੍ਰੀਸ਼ਨ ਦਾ ਕੰਮ ਹੋ ਚੁੱਕਿਆ। ਆਜੋ ਚੈੱਕ ਕਰੋ ਕਰਾਂ, ਸਾਰੀ ਕੋਠੀ 'ਚ ਮਾਰੋ ਝਾਤੀ ਤੇ ਅੰਦਰ ਵੱਲ ਦੇਖੋ, ਪਾਈਪਾਂ ਪੂਪਾਂ ਤੇ ਮਸਾਲਾ ਲੱਗਿਆ ਪਿਆ। ਤੇ ਪਿੱਛੋਂ ਤੁਹਾਨੂੰ ਦਿਖਾਉਂਦੇ ਆ। ਆਜੋ ਦੋਸਤੋ, ਮਗਰੇ ਆਜੋ। ਇਹ ਹਰਮਨ ਸਿੰਘ ਦੀ ਕੋਠੀ ਹੈ ਤੇ ਸਾਰੇ ਪਰਦੇ ਵਗੈਰਾ ਲਾ ਕੇ ਤਿਆਰ ਹੈ। ਤੇ ਆਜੋ ਹੁਣ ਆਪਾਂ ਚੱਲਦੇ ਹਾਂ ਉੱਪਰ ਵੱਲ ਨੂੰ। ਆਜੋ ਕਰਾਂ, ਮਾਰੋ ਝਾਤੀ ਉੱਪਰ ਵੱਲ ਨੂੰ। ਲਓ ਜੀ, ਪੌੜੀਆਂ ਲੱਗਿਆ ਆਪਾਂ ਚੜ੍ਹਨ। ਤੇ ਦੋਸਤੋ, ਤੁਹਾਨੂੰ ਦਿਖਾਉਂਦੇ ਹਾਂ ਉੱਪਰਲਾ ਪੋਰਸ਼ਨ ਸਾਰਾ। ਤੇ ਆਜੋ ਕਰਾਂ, ਉੱਪਰਲੇ ਪੋਰਸ਼ਨ ਦੇ ਬੈਕ ਸਾਈਡ ਆਜੋ, ਤੁਹਾਨੂੰ ਦਿਖਾਉਂਦੇ ਹਾਂ ਸਾਰੀਆਂ ਆਰਚਾਂ ਵਗੈਰਾ ਕੰਪਲੀਟ। ਢੂਲੇ ਖੋਲ ਦਿੱਤੇ ਗਏ ਨੇ ਉੱਪਰਲੇ ਪੋਰਸ਼ਨ ਦੇ ਵੀ, ਗੋਲੇ ਵਗੈਰਾ ਮੋਲਡਿੰਗਾਂ ਬਣ ਕੇ ਸਾਰਾ ਕੁਝ ਤਿਆਰ, ਸਾਈਡ ਫਰੰਟ ਆ ਗਿਆ। ਤੇ ਆਜੋ ਤੁਹਾਨੂੰ ਦਿਖਾਉਂਦੇ ਹਾਂ ਅੰਦਰੋਂ। ਤੇ ਹੁਣ ਤੁਸੀਂ ਆਜੋ ਦੋਸਤੋ ਅੰਦਰ ਉੱਪਰਲੇ ਪੋਰਸ਼ਨ ਦੇ ਵਿੱਚ। ਇਹਦੇ ਵਿੱਚ ਦੋ ਰੂਮ ਤੇ ਲੋਬੀ ਕਵਰ ਕੀਤੀ ਆ ਤੇ ਇੱਕ ਵਾਸ਼ਰੂਮ ਅਟੈਚ ਹੈ। ਤੇ ਆਜੋ ਤੁਹਾਨੂੰ ਇੱਕ ਮੂਹਰੇ ਬਣਾਇਆ ਬਰਾਂਡਾ ਛੋਟਾ ਜਿਹਾ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਤੇ ਐ ਬਰਾਂਡੇ ਦੀਆਂ ਆਰਚਾਂ ਵਗੈਰਾ ਬਣ ਕੇ ਤਿਆਰ ਨੇ, ਸਾਰੇ ਢੂਲੇ ਜਿਹੜੇ ਖੋਲ ਦਿੱਤੇ ਗਏ ਨੇ। ਤੇ ਆਜੋ ਹੁਣ ਆਪਾਂ ਚੱਲਦੇ ਹਾਂ ਉੱਪਰ। ਉੱਪਰ ਸੱਜਣੋ ਪਲਾਸਟਰ ਦਾ ਕੰਮ ਹੋ ਗਿਆ ਸ਼ੁਰੂ ਤੇ ਹੁਣ ਸਾਰਾ ਪਲਾਸਟਰ ਦਾ ਕੰਮ ਕਰਕੇ ਆਪਣੀ ਫੇਰ ਇੱਥੋਂ ਟੀਮ ਹੈ ਜਿਹੜੀ ਜਮਾ ਕੰਪਲੀਟ ਕਰਕੇ ਫੇਰ ਅਗਲੇ ਕੰਮ ਤੇ ਜਾਊ। ਐ ਨਹੀਂ ਵੀ ਕੰਮ ਆਪਣਾ ਵਿਚਾਲੇ ਰਹੂ। ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਧੰਨਵਾਦ।